ਦੁਨੀਆ ਭਰ ਦੇ ਪੰਜਾਬੀਆਂ ਨੇ, ਦੁਨੀਆ ਭਰ ਦੇ ਭਾਰਤੀਆਂ ਨੇ ਅੱਜ ਜਿਹੜਾ ਬਜਟ ਪੇਸ਼ ਹੋਇਆ ਪਾਰਲੀਮੈਂਟ ਦੇ ਵਿੱਚ, ਇਸ ਦੇਸ਼ ਦਾ ਜਿਹੜਾ ਬਜਟ ਪੇਸ਼ ਹੋਇਆ, ਉਹਨੂੰ ਤੁਸੀਂ ਦੇਖਿਆ, ਪੜ੍ਹਿਆ, ਸੁਣਿਆ ਔਰ ਮੈਨੂੰ ਬੜਾ ਦੁੱਖ ਨਾਲ ਇਹ ਕਹਿਣਾ ਪੈ ਰਿਹਾ, ਮੈਂ ਸਵੇਰੇ ਹੀ ਕਿਹਾ ਸੀਗਾ ਕਿ ਮੈਨੂੰ ਕੋਈ ਉਮੀਦ ਨਹੀਂ। ਅੱਜ ਫਿਰ BJP ਨੇ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ, ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ। ਨਾ ਤੇ ਦੇਸ਼ ਦੇ ਕਿਸਾਨਾਂ ਜਾਂ ਪੰਜਾਬ ਦੇ ਕਿਸਾਨਾਂ ਲਈ MSP, ਨਾ ਹੀ ਨੌਜਵਾਨਾਂ ਲਈ ਕੋਈ ਰੁਜ਼ਗਾਰ ਦੀ ਗਰੰਟੀ, ਨਾ ਹੀ ਪੰਜਾਬ ਦੇ ਕੋਈ ਵੱਡੇ ਪ੍ਰੋਜੈਕਟਾਂ ਨੂੰ ਹਰੀ ਝੰਡੀ, ਕੁਛ ਨਹੀਂ ਦਿੱਤਾ ਸਾਨੂੰ। ਖਾਲੀ ਪੰਜਾਬ ਜਿਹੜਾ ਉਹਨੂੰ ਕੁਛ ਨਹੀਂ ਕੀਤਾ, ਵਿਤਕਰਾ ਕਰਤਾ ਸਾਡੇ ਨਾਲ। ਪੰਜਾਬ ਜਿਹਨੇ ਦੇਸ਼ ਆਜ਼ਾਦ ਕਰਾਇਆ ਸੀਗਾ, 95% ਕੁਰਬਾਨੀਆਂ ਪੰਜਾਬ ਨੇ ਦਿੱਤੀਆਂ ਇਸ ਦੇਸ਼ ਵਾਸਤੇ। ਅੱਜ ਵੀ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸਾਡੇ ਪੰਜਾਬੀ, ਸਾਡੇ ਸਿੱਖ ਗਨ ਲੈ ਕੇ, ਰਫਲ ਲੈ ਕੇ ਇਹ ਦੇਸ਼ ਦੀ ਰੱਖਿਆ ਲਈ ਖੜ੍ਹੇ ਆ। ਪਰ ਸਾਡਾ ਮੁੱਲ ਕੀ ਹੈ? ਕਿੱਥੇ ਗਿਆ ਬਜਟ ਦੇ ਵਿੱਚ ਪੰਜਾਬ? ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕੇਂਦਰ ਸਰਕਾਰ ਕਰ ਰਹੀ ਹੈ, ਐਡਾ ਵੱਡਾ ਵਿਤਕਰਾ ਅੱਜ ਕੀਤਾ ਗਿਆ BJP ਵੱਲੋਂ। ਇਹ ਨਾ ਬਰਾਬਰੀ ਜਿਹੜੀ ਹੈ, ਇਹ ਬਹੁਤ ਹੀ ਮਾੜੀ ਹੈ। ਪਰ ਕੋਈ ਨਹੀਂ, ਘਬਰਾਉਣ ਦੀ ਲੋੜ ਨਹੀਂ। ਅਸੀਂ ਪੰਜਾਬੀ ਮਿਹਨਤੀ ਹਾਂ, ਪੰਜਾਬੀ ਬਹੁਤ ਮਿਹਨਤ ਕਰਨ ਦੇ ਵਿੱਚ ਮਾਹਰ ਨੇ। ਅਸੀਂ ਮਿਹਨਤ ਕਰਾਂਗੇ, ਅਸੀਂ ਆਪਣੇ ਪੰਜਾਬ ਨੂੰ ਆਪ ਪੈਰਾਂ ਸਿਰ ਕਰਾਂਗੇ। ਜੋ ਕੇਂਦਰ ਸਾਡੇ ਨਾਲ ਕਰ ਰਿਹਾ, ਇੱਕ ਨਾ ਇੱਕ ਦਿਨ ਕੇਂਦਰ ਨੂੰ ਇਹਦਾ ਹਿਸਾਬ ਕਿਤਾਬ ਦੇਣਾ ਪੈਣਾ। ਇੱਕ ਨਾ ਇੱਕ ਦਿਨ ਕੇਂਦਰ ਨੂੰ ਪੰਜਾਬੀਆਂ ਦੱਸਣਾ ਪੈਣਾ, ਕਿਹੜੇ ਮੂੰਹ ਨਾਲ ਪੰਜਾਬ ਦੇ ਵਿੱਚ ਵੋਟਾਂ ਭਾਲਦੇ ਹੋ? ਪੰਜਾਬ ਨੂੰ ਕੁਝ ਦੇਣਾ ਨਹੀਂ, ਲੈਣਾ ਨਹੀਂ, ਕੁਝ ਕਰਨਾ ਨਹੀਂ। ਪੰਜਾਬ ਦੇ ਤੁਸੀਂ ਸਾਰੇ ਫੰਡ ਜਿਹੜੇ ਰੋਕ ਰੋਕ ਕੇ ਰੱਖੇ ਆ। ਇਸ ਕਰਕੇ ਮੈਂ ਕੇਂਦਰ ਸਰਕਾਰ ਦੀ ਤੇ ਦੇਸ਼ ਦੇ ਵਿੱਤ ਮੰਤਰੀ ਦੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਤਿੱਖੀ ਆਲੋਚਨਾ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਨਾਲ ਅੱਜ ਫਿਰ ਬਹੁਤ ਵੱਡਾ ਵਿਤਕਰਾ ਕੀਤਾ। ਇਹ ਬੜੀ ਦੁੱਖ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਪੰਜਾਬੀਆਂ ਨੇ, ਦੁਨੀਆ ਭਰ ਦੇ ਭਾਰਤੀਆਂ ਨੇ ਅੱਜ ਜਿਹੜਾ ਬਜਟ ਪੇਸ਼ ਹੋਇਆ ਪਾਰਲੀਮੈਂਟ ਦੇ ਵਿੱਚ, ਇਸ ਦੇਸ਼ ਦਾ ਜਿਹੜਾ ਬਜਟ ਪੇਸ਼ ਹੋਇਆ, ਉਹਨੂੰ ਤੁਸੀਂ ਦੇਖਿਆ, ਪੜ੍ਹਿਆ, ਸੁਣਿਆ ਔਰ ਮੈਨੂੰ ਬੜਾ ਦੁੱਖ ਨਾਲ ਇਹ ਕਹਿਣਾ ਪੈ ਰਿਹਾ, ਮੈਂ ਸਵੇਰੇ ਹੀ ਕਿਹਾ ਸੀਗਾ ਕਿ ਮੈਨੂੰ ਕੋਈ ਉਮੀਦ ਨਹੀਂ। ਅੱਜ ਫਿਰ BJP ਨੇ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ, ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ। ਨਾ ਤੇ ਦੇਸ਼ ਦੇ ਕਿਸਾਨਾਂ ਜਾਂ ਪੰਜਾਬ ਦੇ ਕਿਸਾਨਾਂ ਲਈ MSP, ਨਾ ਹੀ ਨੌਜਵਾਨਾਂ ਲਈ ਕੋਈ ਰੁਜ਼ਗਾਰ ਦੀ ਗਰੰਟੀ, ਨਾ ਹੀ ਪੰਜਾਬ ਦੇ ਕੋਈ ਵੱਡੇ ਪ੍ਰੋਜੈਕਟਾਂ ਨੂੰ ਹਰੀ ਝੰਡੀ, ਕੁਛ ਨਹੀਂ ਦਿੱਤਾ ਸਾਨੂੰ। ਖਾਲੀ ਪੰਜਾਬ ਜਿਹੜਾ ਉਹਨੂੰ ਕੁਛ ਨਹੀਂ ਕੀਤਾ, ਵਿਤਕਰਾ ਕਰਤਾ ਸਾਡੇ ਨਾਲ। ਪੰਜਾਬ ਜਿਹਨੇ ਦੇਸ਼ ਆਜ਼ਾਦ ਕਰਾਇਆ ਸੀਗਾ, 95% ਕੁਰਬਾਨੀਆਂ ਪੰਜਾਬ ਨੇ ਦਿੱਤੀਆਂ ਇਸ ਦੇਸ਼ ਵਾਸਤੇ। ਅੱਜ ਵੀ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸਾਡੇ ਪੰਜਾਬੀ, ਸਾਡੇ ਸਿੱਖ ਗਨ ਲੈ ਕੇ, ਰਫਲ ਲੈ ਕੇ ਇਹ ਦੇਸ਼ ਦੀ ਰੱਖਿਆ ਲਈ ਖੜ੍ਹੇ ਆ। ਪਰ ਸਾਡਾ ਮੁੱਲ ਕੀ ਹੈ? ਕਿੱਥੇ ਗਿਆ ਬਜਟ ਦੇ ਵਿੱਚ ਪੰਜਾਬ?
ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕੇਂਦਰ ਸਰਕਾਰ ਕਰ ਰਹੀ ਹੈ, ਐਡਾ ਵੱਡਾ ਵਿਤਕਰਾ ਅੱਜ ਕੀਤਾ ਗਿਆ BJP ਵੱਲੋਂ। ਇਹ ਨਾ ਬਰਾਬਰੀ ਜਿਹੜੀ ਹੈ, ਇਹ ਬਹੁਤ ਹੀ ਮਾੜੀ ਹੈ। ਪਰ ਕੋਈ ਨਹੀਂ, ਘਬਰਾਉਣ ਦੀ ਲੋੜ ਨਹੀਂ। ਅਸੀਂ ਪੰਜਾਬੀ ਮਿਹਨਤੀ ਆ, ਪੰਜਾਬੀ ਬਹੁਤ ਮਿਹਨਤ ਕਰਨ ਦੇ ਵਿੱਚ ਮਾਹਰ ਨੇ। ਅਸੀਂ ਮਿਹਨਤ ਕਰਾਂਗੇ, ਅਸੀਂ ਆਪਣੇ ਪੰਜਾਬ ਨੂੰ ਆਪ ਪੈਰਾਂ ਸਿਰ ਕਰਾਂਗੇ। ਜੋ ਕੇਂਦਰ ਸਾਡੇ ਨਾਲ ਕਰ ਰਿਹਾ, ਇੱਕ ਨਾ ਇੱਕ ਦਿਨ ਕੇਂਦਰ ਨੂੰ ਇਹਦਾ ਹਿਸਾਬ ਕਿਤਾਬ ਦੇਣਾ ਪੈਣਾ। ਇੱਕ ਨਾ ਇੱਕ ਦਿਨ ਕੇਂਦਰ ਨੂੰ ਪੰਜਾਬੀਆਂ ਦੱਸਣਾ ਪੈਣਾ, ਕਿਹੜੇ ਮੂੰਹ ਨਾਲ ਪੰਜਾਬ ਦੇ ਵਿੱਚ ਵੋਟਾਂ ਭਾਲਦੇ ਹੋ? ਪੰਜਾਬ ਨੂੰ ਕੁਝ ਦੇਣਾ ਨਹੀਂ, ਲੈਣਾ ਨਹੀਂ, ਕੁਝ ਕਰਨਾ ਨਹੀਂ। ਪੰਜਾਬ ਦੇ ਤੁਸੀਂ ਸਾਰੇ ਫੰਡ ਜਿਹੜੇ ਰੋਕ ਰੋਕ ਕੇ ਰੱਖੇ ਆ। ਇਸ ਕਰਕੇ ਮੈਂ ਕੇਂਦਰ ਸਰਕਾਰ ਦੀ ਤੇ ਦੇਸ਼ ਦੇ ਵਿੱਤ ਮੰਤਰੀ ਦੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਤਿੱਖੀ ਆਲੋਚਨਾ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਨਾਲ ਅੱਜ ਫਿਰ ਬਹੁਤ ਵੱਡਾ ਵਿਤਕਰਾ ਕੀਤਾ। ਇਹ ਬੜੀ ਦੁੱਖ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।